ਹਾਂਜੀ, ਸਾਰੇ ਬੱਚਿਆਂ ਨੂੰ ਬਹੁਤ-ਬਹੁਤ ਵਧਾਈਆਂ। ਸਵੇਰੇ ਜਿਹੜੀ ਆ ਕੱਟ ਆਫ ਪਈ ਸੀਗੀ ਵੀ ਤੁਹਾਡੇ ਕਿੰਨੇ ਨੰਬਰ ਆ ਗਏ ਆ, ਹਨਾ, ਜਿਹੜੀ ਇਨੌਗਰੇਸ਼ਨ ਕਰਨੀ ਸੀ, ਤੇ ਹੁਣ ਤੁਹਾਡਾ ਜਿਹੜਾ ਸਕੋਰ ਬੋਰਡ ਆ ਗਿਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਦੱਸ ਦਿੰਦੇ ਆ ਵੀ S C, B C, general category, ex serviceman ਆ, ਫਰੀਡਮ ਫਾਈਟਰ, ਵੀ ਕਿੱਥੋਂ ਉਹਨਾਂ ਨੇ ਮੈਰਿਟ ਚੱਕੀ ਹੈ ਤੇ ਕਿਹੜੇ ਬੰਦੇ ਆ ਜਿਹੜੇ ਟਰਾਇਲਾਂ ਵਾਸਤੇ ਜਾ ਰਹੇ ਨੇ, ਕਿੰਨੇ ਨੰਬਰਾਂ ਤੋਂ ਸਟਾਰਟਿੰਗ ਹੈ। ਧਿਆਨ ਨਾਲ ਸੁਣ ਲਿਓ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਸਾਹਮਣੇ ਦਿਖਾ ਦੇਣਾ ਵੀ ਆਹ ਦੇਖ ਲਓ, ਤੁਸੀਂ ਚੈੱਕ ਕਰ ਲਓ ਵੀ ਕਿੱਥੋਂ ਤੁਹਾਡੀ ਜਿਹੜੀ ਲਿਸਟ ਹੈ, ਨੰਬਰ ਨੇ। ਸਾਫ਼ ਦਿਖ ਰਿਹਾ ਹੈ? ਗਗਨ, ਸਾਫ਼ ਦਿਖ ਰਹੀ ਹੈ? ਕੋਈ ਗੱਲ ਨਹੀਂ, ਚੱਲੇ ਜਾਣਾ, ਕੋਈ ਗੱਲ ਨਹੀਂ। ਇਹ ਇੱਥੇ ਦੇਖ, ਆਹ ਧਿਆਨ ਨਾਲ ਲਿਸਟ ਬਾਈ ਚੈੱਕ ਕਰ ਲਓ ਸਾਰੇ ਜਾਣੇ ਆਪਣੇ ਆਪਣੀ ਕਾਸਟ ਦੇ ਅਨੁਸਾਰ, ਫੇਰ ਨਾ ਕਿਹਾ ਸਾਨੂੰ ਦੱਸਿਆ ਨਹੀਂ। ਬਾਕੀ ਤੁਹਾਨੂੰ ਬੋਲ ਕੇ ਵੀ ਦੱਸਾਂਗੇ ਜੀ ਤੇ ਚੱਲਣਾ, ਕੋਈ ਗੱਲ ਨਹੀਂ। ਦੇਖੋ ਜੀ, ਬੈਕਵਰਡ ਕਲਾਸ ਜਿਹੜੀ ਤੁਹਾਡੀ ਮੈਰਿਟ ਗਈ ਹੈ ਅਠਾਹਠ ਪੁਆਇੰਟ ਤਿਰਾਸੀ, ਠੀਕ ਹੈ, ਮੇਲ। ਫੀਮੇਲ ਹੈਗੀ ਆ ਉਨਾਹਠ ਪੁਆਇੰਟ ਉਨਾਸੀ। ਤੇ ਜਿਹੜੇ ਹੈਗੇ ਨੇ ਆਪਣੇ E W S, ਮੇਲ ਹੈਗੀ ਆ ਚੌਂਹਠ ਪੁਆਇੰਟ ਇਕਤਾਲੀ ਤੇ ਫੀਮੇਲ ਹੈਗੀ ਆ ਪਚਵੰਜਾ ਪੁਆਇੰਟ ਸਤਵੰਜਾ। ਤੇ ਐਕਸ ਸਰਵਿਸਮੈਨ ਨੇ ਜਿਹੜੇ ਜਨਰਲ ਦੇ ਵਿੱਚ ਪੰਜਾਬ, ਉਹ ਹੈਗੇ ਨੇ ਤਰਵੰਜਾ ਪੁਆਇੰਟ ਉਨਾਹਠ, ਕੁੜੀਆਂ ਦੀ ਹੈਗੀ ਆ ਪੈਂਤੀ ਪੁਆਇੰਟ ਤੇਈ। ਤੇ ਅਤੇ ਉਸ ਤੋਂ ਬਾਅਦ ਹੈਗਾ ex serviceman backward class Punjab ਚੁਰੰਜਾ ਪੁਆਇੰਟ ਇਕਿਆਸੀ, ਫੀਮੇਲ ਦੇ ਵਿੱਚ ਕੁਝ ਨਹੀਂ ਹੈਗਾ। Ex serviceman schedule caste Valmiki Mazhabi Sikh Punjab ਸੰਤਾਲੀ ਪੁਆਇੰਟ ਤਿਰਾਸੀ। ਉਸ ਤੋਂ ਬਾਅਦ ਹੈਗਾ ex serviceman schedule caste Ramdasia and others Punjab ਤਰਵੰਜਾ ਪੁਆਇੰਟ ਚੌਂਤੀ। ਤੇ ਜਨਰਲ ਓਪਨ ਹੈਗੇ ਨੇ ਬਈ ਇਕਹੱਤਰ ਪੁਆਇੰਟ ਸੱਤਰ ਮੁੰਡੇ ਤੇ ਕੁੜੀਆਂ ਹੈਗੀਆਂ ਪੈਂਹਠ ਪਲੱਸ ਪੰਦਰਾਂ। ਤੇ ਸ਼ਡਿਊਲ ਕਾਸਟ ਵਾਲਮੀਕੀ ਮਜ਼੍ਹਬੀ ਸਿੱਖ ਪੰਜਾਬ ਮੁੰਡੇ ਇਕਾਹਠ ਪੁਆਇੰਟ ਅਠੱਤਰ, ਕੁੜੀਆਂ ਪਚਵੰਜਾ ਪੁਆਇੰਟ ਅਠਵੰਜਾ। ਤੇ ਸ਼ਡਿਊਲ ਕਾਸਟ ਰਮਦਾਸੀਏ ਐਂਡ ਅਦਰਸ ਪੰਜਾਬ ਅਠਾਹਠ ਪੁਆਇੰਟ ਸਤਾਰਾਂ ਤੇ ਕੁੜੀਆਂ ਉਨਾਹਠ ਪੁਆਇੰਟ ਤਰਾਨਵੇਂ। ਤੇ ਵਾਰਡ ਆਫ ਫਰੀਡਮ ਫਾਈਟਰ ਮੇਲ ਹੈਗੇ ਨੇ ਚਾਲੀ ਪੁਆਇੰਟ ਤੇਰਾਂ, ਫੀਮੇਲ ਚਾਲੀ ਪੁਆਇੰਟ ਤੇਰਾਂ, ਇਹ ਬਰਾਬਰ ਹੈ। ਤੇ ਵਾਰਡ ਆਫ ਪੁਲਿਸ ਪਰਸਨ ਚਾਲੀ ਪੁਆਇੰਟ ਸਤਾਈ, ਚਾਲੀ ਪੁਆਇੰਟ ਜ਼ੀਰੋ ਸਤਾਈ ਤੇ ਕੁੜੀਆਂ ਹੈਗੀਆਂ ਨੇ ਇਕਤਾਲੀ ਪੁਆਇੰਟ ਸੋਲਾਂ। ਇਹ ਤੁਹਾਡਾ ਸਾਰਾ ਜਿਹੜਾ ਡਾਟਾ, ਜਿਹੜੇ ਫਿਜ਼ੀਕਲ ਵਾਸਤੇ ਜਾ ਰਹੇ ਨੇ, ਇਹ ਉਹਨਾਂ ਦੀ ਕੱਟ ਆਫ ਜਿਹੜੀ ਆ ਫਾਈਨਲ ਆ ਗਈ ਹੈ ਤੇ ਸਾਰੇ ਜਾਣੇ ਕਰ ਲਓ ਤਿਆਰੀ। ਇੱਕ ਗੱਲ ਹੋਰ ਵੀ ਹੈ ਤੇ ਇਦੂੰ ਬਾਅਦ ਇੱਕ ਮੈਰਿਟ ਹੋਰ ਵੀ ਬਣਨੀ ਹੈ, ਇਹ ਵੀ ਗੱਲ ਯਾਦ ਰੱਖਿਓ। ਜਿਹੜੇ ਹੈਗੇ ਨੇ ਵਾਰਡ ਆਫ ਪੁਲਿਸ ਪਰਸਨਲ, ਉਹ ਇਹ ਹੁੰਦੇ ਨੇ ਜਿਨ੍ਹਾਂ ਨੇ ਕੋਈ ਮੁਕਾਬਲਾ ਕੀਤਾ ਹੋਵੇ, ਕੋਈ ਅੱਤਵਾਦੀ ਦੌਰਾਨ ਸ਼ਹੀਦ ਹੋ ਜਾਣ, ਇਹ ਉਹ ਚੀਜ਼ ਹੁੰਦੀ ਹੈ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤਾਂ ਕਿ ਹਰ ਇੱਕ ਸਟੂਡੈਂਟ ਤੱਕ ਪਹੁੰਚ ਜਾਵੇ। ਜਿਹਨੇ ਤਿਆਰੀ ਕਰਨੀ ਹੈ ਕੁੜੀ ਨੇ, ਤਾਂ ਸਾਡੇ ਕੋਲੇ ਆ ਸਕਦਾ ਚੁਰਾਨਵੇਂ ਇੱਕ ਸੌ ਚੁਹੱਤਰ ਬਿਆਲੀ ਤਿੰਨ ਸੌ ਚੌਵੀ। ਅਸੀਂ ਤਿਆਰੀ ਤੁਹਾਨੂੰ ਫੁੱਲ ਕਰਾਵਾਂਗੇ।
ਤੇ ਮੁੰਡੇ ਸਾਡੇ ਕੋਲ ਲੋਕਲ ਆ ਸਕਦੇ ਨੇ, ਸਾਰਾ ਕੁਝ ਦੱਸਾਂਗੇ, ਕਿਉਂਕਿ ਇੱਕ ਹਫ਼ਤੇ ਦਾ ਜਿਹੜਾ ਸਮਾਂ ਮਿਲਿਆ, ਇੱਕ ਹਫ਼ਤੇ ਦੇ ਵਿੱਚ ਦੇਖ ਲਓ ਤੁਸੀਂ ਕਿੰਨੀ ਤਿਆਰੀ ਕਰ ਸਕਦੇ ਹੋ। ਤੇ ਤਿਆਰੀ ਖਿੱਚ ਦੋ, ਉਹਦੇ ਦਬਣਾ ਨਹੀਂ ਹੈਗਾ ਤੇ ਮਿਹਨਤ ਜਾਰੀ ਰੱਖਿਓ। ਹੁਣ ਧੁੰਦਾਂ ਬਹੁਤ ਪੈਂਦੀਆਂ ਨੇ ਤੇ ਗਰਾਊਂਡ ਇੱਕ ਟਾਈਮ ਜ਼ਰੂਰ ਫੜ ਲਓ ਜਿੰਨਾ ਹੋ ਸਕਦਾ, ਜਿੱਥੇ ਮਰਜ਼ੀ ਮਿਹਨਤ ਕਰੋ। ਜੀਰੀਆਂ ਵੜ ਗਈਆਂ, ਖੇਤਾਂ 'ਚ ਜਾਓ, ਪੈਸਿਆਂ 'ਚ ਜਾਓ, ਜੋ ਮਰਜ਼ੀ ਕਰੋ। ਜਿਹੜਾ ਕੋਈ ਬੱਚਾ ਕਹਿੰਦਾ ਸਾਡੇ ਪਿੰਡ ਗਰਾਊਂਡ ਨਹੀਂ ਜਾਂ ਸਾਡੇ ਪਿੰਡ ਸਟੇਡੀਅਮ ਨਹੀਂ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਬੱਚਿਆਂ ਦਾ ਨੰਬਰ ਆ ਗਿਆ, ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਦਾ ਨਹੀਂ ਆਇਆ, ਉਹ ਅਗਲੀ ਵਾਰੀ ਮਿਹਨਤ ਕਰੋ ਤੇ ਅਗਲੀ ਵਾਰੀ ਤੁਹਾਡਾ ਨੰਬਰ ਆ ਜਾਣਾ।